ਹਿਟਲਰ ਸਮੇਂ ਦੀ ਗੱਲ ਸੀ ਕਿ ਜਿਸ ਤਰੀਕੇ ਉਹਨਾਂ ਨੇ ਆਪਣੇ ਫੌਜੀਆਂ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਜਿੰਨਾ ਜੇ ਤੁਸੀਂ ਵਾਕਈ ਰਾਜ ਸਦੀਵੀ ਕਰਨਾ ਚਾਹੁੰਦੇ ਹੋ ਕਿ ਤੁਸੀਂ ਮਰ ਮੁੱਕ ਵੀ ਜਾਓਗੇ ਤਾਂ ਕਈ ਪੁਸ਼ਤਾਂ ਤੱਕ ਜੇ ਤੁਹਾਡੀ ਹੋਂਦ ਬਚਣੀ ਜੇ, ਤਾਂ ਉਹਦਾ ਢੰਗ ਤਰੀਕਾ ਇਹ ਹੈ ਕਿ ਇਸ ਥਾਂ ਦੀਆਂ ਔਰਤਾਂ ਦਾ ਨਾ ਸਿਰਫ ਉਹ ਬਲਾਤਕਾਰ ਕਰਦੇ ਸਨ ਬਲਕਿ ਉਹਨਾਂ ਤੋਂ ਜਬਰੀ ਗਰਭ ਧਾਰਨ ਤੇ ਮਜਬੂਰ ਕਰਦੇ ਸਨ। ਤੁਸੀਂ ਅੱਜ ਹਿਮਾਚਲ 'ਚ ਜਾਂ ਹਰਿਆਣੇ 'ਚ ਜਾਂ ਰਾਜਸਥਾਨ 'ਚ ਤੁਸੀਂ ਲਓ ਘਰ ਦੇਖੋ, ਤੁਹਾਨੂੰ ਮਿਲਦਾ ਕਿ ਨਹੀਂ। ਤੇ ਜੇ ਉਹ ਉੱਥੇ ਵੀ ਘਰ ਉਹਨਾਂ ਦਾ, ਇੱਥੇ ਵੀ ਘਰ, ਫਿਰ ਉਹ ਸਕੂਲਾਂ ਦੀ ਪੜ੍ਹਾਈ, ਸਾਰੇ ਤੁਸੀਂ ਸਰਕਾਰੀ ਸਕੂਲਾਂ 'ਚ ਗੇੜਾ ਲਾ ਕੇ ਆਓ, ਤੁਹਾਨੂੰ ਦਿਸਣਗੇ ਕਿ 90% ਪ੍ਰਵਾਸੀਆਂ ਦੇ ਬੱਚੇ ਫ੍ਰੀ ਪੜ੍ਹ ਰਹੇ ਨੇ। ਤੇ ਪੰਜਾਬ ਵਿੱਚੋਂ ਜਿੰਨਾ ਫ੍ਰੀ ਦਾ ਰਾਸ਼ਨ ਸੀ, ਉਹਨਾਂ ਦਾ ਫ੍ਰੀ ਦਾ ਇਲਾਜ ਸੀ, ਫ੍ਰੀ ਦੀ ਪੜ੍ਹਾਈ ਸੀ, ਉਹ ਪੰਜਾਬੀਆਂ ਦੇ ਹੱਕ ਨੂੰ ਪੂਰਾ ਕੰਜ਼ਿਊਮ ਕੀਤਾ। ਜਿੰਨੇ IAS IPS ਤੁਸੀਂ ਜਾਂ ਟੌਪ ਦੇ ਜਿਹੜੇ ਵੀ ਤੁਸੀਂ ਦੇਖਦੇ ਹੋਵੋਗੇ, ਸਾਰੇ ਦੇ ਸਾਰੇ ਯੂਪੀ ਜਾਂ ਬਿਹਾਰ ਦੇ ਪਹੁੰਚ ਚੁੱਕੇ ਹੋਏ ਨੇ। ਹੁਣ ਜਿਹੜੀ ਲੇਟੈਸਟ ਖਬਰ ਛਪਦੀ ਪਈ ਜੇ ਕਿ ਉਹਨਾਂ ਨੇ ਲੁੱਟਾਂ ਖੋਹਾਂ ਵਿੱਚ, ਨਸ਼ਿਆਂ ਵਿੱਚ ਜਾਂ ਪੰਜਾਬਣਾਂ ਦਾ ਬਲਾਤਕਾਰ ਜਾਂ ਸਰੀਰਕ ਸ਼ੋਸ਼ਣ ਕਰਨ ਵਿੱਚ ਹੁਣ ਉਹ ਮੋਹਰੀ ਬਣਨ ਲੱਗ ਗਏ।
ਪ੍ਰਵਾਸੀ ਉਰੇ ਆ ਰਹੇ ਨੇ, ਉਹਨਾਂ ਦਾ ਕਹਿਣਾ ਵੀ ਸਾਡੇ ਸੂਬੇ 'ਚ ਪੈਸਾ ਘੱਟ ਬਣਦਾ ਜਾਂ ਕੰਮਕਾਜ ਨਹੀਂ ਹੈਗਾ, ਤੇ ਆਪਣੇ ਪੰਜਾਬੀ ਨੌਜਵਾਨ ਵਿਦੇਸ਼ਾਂ 'ਚ ਜਾਂਦੇ ਨੇ, ਕਹਿੰਦੇ ਨੇ ਡਾਲਰ ਚੰਗੇ ਅਸੀਂ ਕਮਾ ਰਹੇ ਹਾਂ, ਤੇ ਉੱਥੋਂ ਉਹ ਵੀ ਪੰਜਾਬ ਦੇ ਵਿੱਚ ਭੇਜ ਰਹੇ ਨੇ।
ਯੂਪੀ ਜਾਂ ਬਿਹਾਰ ਵਾਲਿਆਂ ਦੀ ਆਪਣੇ ਸੂਬੇ ਵਿੱਚ ਉਹਨਾਂ ਦੀ ਗਿਣਤੀ 'ਚ ਕਮੀ ਨਹੀਂ ਹੋਈ, ਉਹਨਾਂ ਦੀ ਗਿਣਤੀ ਵਧੀ ਜੇ। ਸਾਡੇ ਪਿੰਡਾਂ ਦੇ ਪਿੰਡ ਜੰਦਰੇ ਲੱਗ ਗਏ ਨੇ ਜਿੱਥੇ ਉਹ ਸਾਡੀ ਜ਼ਮੀਨ ਵੀ ਚੱਲੀ, ਯਾਨੀ ਸਾਡੀ ਤਾਂ ਹੋਂਦ ਜਾ ਰਹੀ ਹੈ। ਇੱਥੇ ਰੁਜ਼ਗਾਰ ਜੋ ਕਿ ਸਵੈ ਰੁਜ਼ਗਾਰ, ਮੈਂ ਬਹੁਤ ਅਹਿਮ ਗੱਲ ਕਰ ਰਹੀ ਹਾਂ ਕਿ ਅਸੀਂ ਸਿਰਫ ਸਰਕਾਰੀ ਝਾਕ ਜੋ ਰੱਖਣ ਲੱਗ ਗਏ ਆ ਨਾ, ਉਹ ਸਾਨੂੰ ਅਸਲ ਮਾਰ ਪੈ ਰਹੀ ਹੈ। ਜਿੱਥੇ ਉਹ ਬੜੇ ਖੁੱਲ੍ਹੇਆਮ ਕਹਿ ਰਹੇ ਨੇ ਜੀ ਬਸ 4-5 ਸਾਲ ਕੀ ਬਾਤ ਹੈ, ਮੇਅਰ ਵੀ ਹਮਾਰਾ, MLA ਵੀ ਹਮਾਰਾ, ਸਰਪੰਚ ਵੀ ਹਮਾਰਾ ਔਰ ਪੰਚ ਵੀ ਹਮਾਰੇ, ਇਹ ਤਾਂ ਦੇਖਤੇ ਰਹਿ ਜਾਏਂਗੇ।
ਵੀ ਉਰੇ ਮੌਕੇ ਪੈਦਾ ਹੋਣੇ ਚਾਹੀਦੇ ਨੇ, ਪਰੰਤੂ ਜਿਨ੍ਹਾਂ ਕੋਲ ਮੌਕੇ ਬਣੇ ਹੋਏ ਨੇ, ਚੰਗੇ ਭਲੇ ਘਰ ਚੱਲਦੇ ਨੇ, ਉਹਨਾਂ ਦੇ ਵੀ ਪਰਿਵਾਰ ਮੁੰਡੇ ਕੁੜੀਆਂ ਹੋੜ ਲੱਗੀ ਪਈ ਆ ਵੀ ਅਸੀਂ ਵਿਦੇਸ਼ਾਂ ਜਾਈਏ।
ਬੱਚੇ ਜੋ ਸਮਝਦੇ ਨੇ ਕਿ ਇੱਥੇ ਦੀ ਤੁਹਾਡੀ ਜੋ ਆਪਣੀ ਥਾਂ ਦੀ ਧਰਤੀ ਦੀ ਮੌਜ ਹੁੰਦੀ ਜੇ ਉਹਨਾਂ ਥਾਵਾਂ ਤੇ ਨਹੀਂ ਹੋ ਸਕਦੀ, ਉਹਨਾਂ ਨੇ ਵੀ ਤੁਹਾਨੂੰ ਬਿਠਾ ਕੇ ਨਹੀਂ ਖਵਾਉਣਾ। ਲੁਧਿਆਣੇ ਤੇ ਜਲੰਧਰ ਦੇ ਅੱਜ ਦੇ ਦਿਨ 15,000 ਵਿਆਹੁਤਾ ਜੋੜੇ 35 ਸਾਲ ਤੋਂ ਛੋਟੀ ਉਮਰ ਦੇ ਨੇ ਜਿਹੜੇ ਇਨਫਰਟੀਲਿਟੀ ਦਾ ਇਲਾਜ ਕਰਵਾ ਰਹੇ ਨੇ। ਸੋ ਸੋਚ ਲਓ ਜੀ, ਪੰਜਾਬੀ ਜਿਹੜੇ ਉਹ ਨਪੁੰਸਕ ਬਣਨ ਵੱਲ ਤੁਰੇ ਹੋਏ ਨੇ ਤੇ ਉਧਰ 8-8 ਨਿਆਣੇ, ਜ਼ਰਾ ਕੁ ਸੋਚ ਲਿਓ ਜੀ ਅਗਲੇ 20 ਸਾਲਾਂ ਬਾਅਦ ਤਸਵੀਰ ਕੀ ਬਣਨੀ ਜੇ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤੇਜਿੰਦਰ ਚੰਦੀ। ਸੋ ਦੋਸਤੋ, ਅਸੀਂ the unmute ਦੇ ਉੱਤੇ ਲਗਾਤਾਰ ਪੰਜਾਬ ਦੇ ਉਹ ਮੁੱਦੇ ਜਿਨ੍ਹਾਂ ਦੇ ਉੱਤੇ ਚਿੰਤਾ ਕਰਨ ਦੀ ਲੋੜ ਆ ਤੇ ਉਹਨਾਂ ਮੁੱਦਿਆਂ ਨੂੰ ਲੈ ਕੇ ਮਹਾਨ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਆ। ਤੇ ਅਨਮਿਊਟ ਦੇ ਵਿੱਚ ਅੱਜ ਨਿੱਘੇ ਸੱਦੇ ਦੇ ਉੱਤੇ ਉਹ ਮਹਾਨ ਸ਼ਖਸੀਅਤ ਸਾਡੇ ਨਾਲ ਬੈਠੇ ਨੇ ਜੋ ਕਿ ਕਿਸੇ ਜਾਣ ਪਹਿਚਾਨ ਦੇ ਮੁਹਤਾਜ ਨਹੀਂ। ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਤੋਂ ਨੇ ਤੇ ਹਮੇਸ਼ਾ ਹੀ ਭਰੂਣ ਹੱਤਿਆ ਦਾ ਮਾਮਲਾ ਹੋਵੇ ਜਾਂ ਫਿਰ ਲੜਕੀਆਂ ਦੀ ਸੁਰੱਖਿਆ ਦਾ ਮੁੱਦਾ ਹੋਵੇ ਤੇ ਸਮਾਜ ਸੇਵਾ ਦਾ ਜਾਂ ਕੋਈ ਵੀ ਮੁੱਦੇ ਹੋਣ, ਅਨੇਕਾਂ ਮੁੱਦੇ ਉਹਨਾਂ ਨੇ ਚੁੱਕੇ ਨੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਡਾਕਟਰ ਹਰਸ਼ਿੰਦਰ ਕੌਰ ਜੀ। ਸਵਾਗਤ ਹੈ ਜੀ ਤੁਹਾਡਾ ਅਨਮਿਊਟ ਦੇ ਵਿੱਚ।
ਬਹੁਤ ਧੰਨਵਾਦ ਜੀ, ਤੇ ਜਿੰਨੇ ਵੀ ਤੁਹਾਡੇ ਰਾਹੀਂ ਦੇਖ ਸੁਣ ਸਕਦੇ ਨੇ ਸਾਰਿਆਂ ਨੂੰ ਬਹੁਤ ਬਹੁਤ ਨਿੱਘੀ ਫਤਿਹ।
ਡਾਕਟਰ ਸਾਹਿਬ, ਸਭ ਤੋਂ ਮੁੱਦੇ ਕਈ ਨੇ, ਤੁਸੀਂ ਪਹਿਲਾਂ ਵੀ ਮੁੱਦੇ ਚੱਕੇ ਨੇ। ਭਰੂਣ ਹੱਤਿਆ ਦਾ ਮੁੱਦਾ ਅਹਿਮ ਸੀਗਾ, ਲੜਕੀਆਂ ਦੀ ਸੁਰੱਖਿਆ ਦਾ ਮੁੱਦਾ ਅਹਿਮ ਸੀ, ਤੇ ਕੀ ਲੱਗਦਾ ਤੁਹਾਨੂੰ ਹੁਣ ਪੰਜਾਬ ਦੇ ਵਿੱਚ ਸਭ ਤੋਂ ਗੰਭੀਰ ਮੁੱਦਾ ਜਿਹੜਾ ਕਿਹੜਾ ਬਣਿਆ ਹੋਇਆ?
ਮੈਂ ਥੋੜ੍ਹੀ ਜਿਹੀ ਪਿਛਾਂਹ ਤੋਂ ਲੈ ਜਾਵਾਂ ਤਾਂ ਸ਼ਾਇਦ ਤੁਹਾਡੇ ਬੜੇ ਸੂਝਵਾਨ ਸਰੋਤੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਸਮਝ ਆ ਜਾਏਗੀ ਕਿ ਹਿਟਲਰ ਸਮੇਂ ਦੀ ਗੱਲ ਸੀ ਕਿ ਜਿਸ ਤਰੀਕੇ ਉਹਨਾਂ ਨੇ ਆਪਣੇ ਫੌਜੀਆਂ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਜਿੰਨਾ ਜੇ ਤੁਸੀਂ ਵਾਕਈ ਰਾਜ ਸਦੀਵੀ ਕਰਨਾ ਚਾਹੁੰਦੇ ਹੋ ਕਿ ਤੁਸੀਂ ਮਰ ਮੁੱਕ ਵੀ ਜਾਓਗੇ ਤਾਂ ਕਈ ਪੁਸ਼ਤਾਂ ਤੱਕ ਜੇ ਤੁਹਾਡੀ ਹੋਂਦ ਬਚਣੀ ਜੇ, ਤਾਂ ਉਹਦਾ ਢੰਗ ਤਰੀਕਾ ਇਹ ਹੈ ਕਿ ਇਸ ਥਾਂ ਦੀਆਂ ਔਰਤਾਂ ਦਾ ਨਾ ਸਿਰਫ ਉਹ ਬਲਾਤਕਾਰ ਕਰਦੇ ਸਨ ਬਲਕਿ ਉਹਨਾਂ ਤੋਂ ਜਬਰੀ ਗਰਭ ਧਾਰਨ ਤੇ ਮਜਬੂਰ ਕਰਦੇ ਸਨ।
ਜੀ ਜੀ ਜੀ
ਨਤੀਜਾ ਇਹ ਹੋਇਆ ਕਿ ਅੱਜ ਦੇ ਦਿਨ ਵੀ ਜੇ DNA study ਆਪਾਂ ਕਰਦੇ ਹਾਂ, ਉਹਦੇ ਵਿੱਚ ਹੁਣ ਵੀ ਕੁਝ ਅੰਸ਼ ਉਸ ਸਮੇਂ ਦੇ ਮੌਜੂਦ ਨੇ ਅਗਲੇ ਬੱਚਿਆਂ ਵਿੱਚ।
ਜੀ
ਜੇ ਇਹ ਗੱਲ ਸਮਝ ਆ ਜਾਏ ਤਾਂ ਫਿਰ ਸੌਖਿਆਂ ਆਪਾਂ ਅੱਜ ਦੇ ਦਿਨ ਵੀ ਸਮਝ ਸਕਦੇ ਹਾਂ ਕਿ ਪੰਜਾਬ ਵਿੱਚ ਜਿਸ ਢੰਗ ਨਾਲ ਪ੍ਰਵਾਸੀਆਂ ਦੀ ਆਮਦ ਜੇ ਆਮ ਤੌਰ ਤੇ ਕੰਪੇਅਰ ਕਰ ਦਿੰਦੇ ਨੇ ਲੋਕ ਕਿ ਕੋਈ ਗੱਲ ਨਹੀਂ ਜੀ, ਪੰਜਾਬ ਦੇ ਵੀ ਬਾਹਰ ਗਏ ਨੇ।
ਜੀ ਬਹੁਤ ਵਧੀਆ,
ਮੈਂ ਥੋੜ੍ਹੀਆਂ ਜਿਹੀਆਂ ਉਹ ਚੀਜ਼ਾਂ ਤੇ ਧਿਆਨ ਦਿਵਾਉਣਾ ਚਾਹੁੰਦੀ ਹਾਂ ਕਿ ਜਿੱਥੇ ਸ਼ਾਇਦ ਉਹਨਾਂ ਦਾ ਉਹ ਜੋ ਬਾਹਰ ਇੱਥੋਂ ਪੰਜਾਬੀਆਂ ਦਾ ਜਾਣਾ ਤੇ ਉਹਨਾਂ ਦਾ ਇੱਥੇ ਵਸਣਾ 'ਚ ਕੁਝ ਕੁ ਫਰਕ ਹੈ।
ਬਿਲਕੁਲ। ਹੂੰ
ਕਾਰਨ ਕਿ ਪੰਜਾਬ ਅੰਦਰੋਂ ਜੇ ਪੰਜਾਬੀ ਅੱਜ ਫਰਜ਼ ਕਰੋ ਤੁਸੀਂ ਰਾਜਸਥਾਨ ਜਾਂ ਹਿਮਾਚਲ 'ਚ ਜਾਂ ਹਰਿਆਣੇ 'ਚ ਇਲਾਜ ਕਰਨ ਜਾਓਗੇ, ਤੁਹਾਨੂੰ ਪੈਸੇ ਲਾਣੇ ਪੈਂਦੇ ਨੇ।
ਹੂੰ ਜੀ ਬਿਲਕੁਲ।
ਪੰਜਾਬ ਦੇ ਅੰਦਰ ਉਹਨਾਂ ਦੇ ਜਿਸ ਢੰਗ ਦੇ ਉਹਨਾਂ ਨੇ ਆਧਾਰ ਕਾਰਡ ਬਣਾ ਕੇ, ਇਸ ਵੇਲੇ ਜੇ ਰਜਿੰਦਰਾ ਦੀ ਵੀ ਮੈਂ ਗੱਲ ਕਰਾਂ ਤੇ ਟੋਟਲ ਉਹਨਾਂ ਦੀ ਜੋ ਟਰੀਟਮੈਂਟ ਹੈ ਜੋ ਪੰਜਾਬੀਆਂ ਤੇ ਲੱਗਣੀ ਸੀ, ਟੋਟਲ ਫ੍ਰੀ ਉਹਨਾਂ ਨੂੰ ਜਾ ਰਹੀ ਹੈ।
ਹੂੰ ਜਾਰੀ ਹੈ,
ਤੇ ਪੰਜਾਬੀਆਂ ਚੋਂ ਜੇ ਹਿਸਾਬ ਲਾਓਗੇ ਤਾਂ 1-2% ਹੀ ਨੇ ਜਿਹੜੇ ਸਰਕਾਰੀ ਹਸਪਤਾਲਾਂ ਵੱਲ ਮੂੰਹ ਕਰਦੇ ਨੇ, ਉਹ ਪ੍ਰਾਈਵੇਟ ਵੱਲ ਜਾਣਾ ਪਸੰਦ ਕਰਦੇ ਨੇ।
ਠੀਕ ਹੈ, ਠੀਕ ਹੈ।
ਸੋ ਇਹਦਾ ਮਤਲਬ ਇਹ ਹੋਇਆ ਕਿ ਉਹ ਸਾਰੇ ਦਾ ਸਾਰਾ ਪੈਸਾ ਇਲਾਜ ਵਿੱਚ ਵੀ ਉਹਨਾਂ ਵੱਲ, ਜਦੋਂ ਆਪਾਂ ਗੱਲ ਕਰਦੇ ਹਾਂ ਮੁਫਤ ਰਾਸ਼ਨ ਦੀ ਜਾਂ ਕੋਈ ਹੋਰ ਚੀਜ਼ ਦੀ, ਤਾਂ ਤੁਸੀਂ ਦੇਖੋਗੇ ਵੱਡੀ ਪੱਧਰ ਜਿਹੜੇ ਇਹ ਪ੍ਰਵਾਸੀ ਨੇ, ਉਹਨਾਂ ਦੇ ਉਹ ਆਪਣਾ ਉਸ ਪੱਖੋਂ ਪੂਰੇ ਦਾ ਪੂਰਾ ਵੋਟਾਂ ਬਣਵਾ ਕੇ ਉਹ ਫਾਇਦਾ ਲੈ ਰਹੇ ਨੇ।
ਹੂੰ
ਇੱਕ ਹੋਰ ਅਹਿਮ ਗੱਲ ਕਿ ਤੁਸੀਂ ਜਦੋਂ ਹੁਣ ਉਹਨਾਂ ਵੱਲ ਧਿਆਨ ਕਰੋਗੇ ਕਿ ਆ ਜੀ ਸੀਵਰੇਜ ਠੀਕ ਕਰਨ ਵਾਲਾ ਸੀ, ਆ ਜੀ ਸਾਡੇ ਪੇਂਟ ਕਰਨ ਵਾਲਾ ਸੀ, ਆ ਸਾਡਾ ਇਹ ਕੰਮ ਕਰਨ ਵਾਲਾ ਸੀ, ਉਹ ਸਾਰੇ ਜਦੋਂ ਤੁਸੀਂ ਦੇਖਦੇ ਹੋਗੇ ਜੀ ਸਾਡਾ ਹੁਣ ਇਹ ਤਿਉਹਾਰ ਦਾ ਮੌਕਾ ਆ ਗਿਆ ਜਾਂ ਸਾਡਾ ਇਹ ਛੁੱਟੀਆਂ ਦਾ ਮੌਕਾ ਆ ਗਿਆ, ਅਸੀਂ ਇਹ ਸਾਰੇ ਪੈਸੇ ਆਪਣੇ ਵਾਪਸ ਲਿਜਾ ਕੇ ਉੱਥੇ ਘਰ ਦੇ ਵਿੱਚ ਆਪਣੇ ਦੇਣੇ ਨੇ।
ਹੂੰ ਹੂੰ ਜੀ, ਠੀਕ ਹੈ।
ਯਾਨੀ ਉਹ ਪੈਸਾ ਇੱਥੋਂ ਲੈ ਕੇ ਤੇ ਆਪਣੇ ਸੂਬੇ ਨੂੰ ਸਗੋਂ ਉਹ ਪ੍ਰਫੁੱਲਿਤ ਕਰ ਰਹੇ ਨੇ।
ਹੂੰ ਦੇ ਰਹੇ ਨੇ, ਮਤਲਬ ਉੱਥੋਂ ਦੀ ਇਕੋਨਮੀ ਨੂੰ ਫਾਇਦਾ ਹੋ ਰਿਹਾ ਹੈ, ਅਰਥ ਵਿਵਸਥਾ।
ਹੁਣ ਉਹਦੇ ਨਾਲੋਂ ਨਾਲ ਕੀ ਹੋ ਰਿਹਾ ਕਿ ਉਹਨਾਂ ਨੇ ਜਿਸ ਤਰੀਕੇ ਪੱਕੀਆਂ ਜ਼ਮੀਨਾਂ ਤੇ ਘਰ ਇੱਥੇ ਲੈ ਚੁੱਕੇ ਨੇ ਉਹ, ਤੁਸੀਂ ਅੱਜ ਹਿਮਾਚਲ 'ਚ ਜਾਂ ਹਰਿਆਣੇ 'ਚ ਜਾਂ ਰਾਜਸਥਾਨ 'ਚ ਤੁਸੀਂ ਲਓ ਘਰ ਦੇਖੋ, ਤੁਹਾਨੂੰ ਮਿਲਦਾ ਕਿ ਨਹੀਂ। ਤੇ ਜੇ ਉਹ ਉੱਥੇ ਵੀ ਘਰ ਉਹਨਾਂ ਦਾ, ਇੱਥੇ ਵੀ ਘਰ, ਫਿਰ ਉਹ ਸਕੂਲਾਂ ਦੀ ਪੜ੍ਹਾਈ ਸਾਰੇ ਤੁਸੀਂ ਸਰਕਾਰੀ ਸਕੂਲਾਂ 'ਚ ਗੇੜਾ ਲਾ ਕੇ ਆਓ, ਤੁਹਾਨੂੰ ਦਿਸਣਗੇ ਕਿ 90% ਪ੍ਰਵਾਸੀਆਂ ਦੇ ਬੱਚੇ ਫ੍ਰੀ ਪੜ੍ਹ ਰਹੇ ਨੇ।
ਹੂੰ
ਉਹ ਇੱਥੋਂ ਜਾਣ ਦੇ ਇੱਛੁਕ ਨਹੀਂ, ਉਹ ਕਹਿੰਦੇ ਨੇ ਜੀ ਅਸੀਂ ਇੱਥੇ ਹੀ ਆਪਣਾ ਘਰ ਬਣਾ ਲਿਆ, ਦੂਜਾ ਸਾਡਾ ਪੱਕਾ ਘਰ ਉੱਥੇ ਹੈ ਜਿਹਨੂੰ ਅਸੀਂ ਪ੍ਰਫੁੱਲਿਤ ਕਰਦੇ ਰਹਿਣਾ।
ਨਹੀਂ। ਹੂੰ ਬਿਲਕੁਲ।
ਪਰ ਇੱਥੇ ਅਸੀਂ ਜਦੋਂ ਅਗਲੀਆਂ ਪੋਸਟਸ ਆਉਣਗੀਆਂ, IAS, IPS ਜਾਂ ਕਿਤੇ ਵੀ ਆਫਿਸਰ ਲੱਗਣਾ ਹੋਏਗਾ, ਅਸੀਂ ਬੱਚੇ ਉਸ ਵਾਸਤੇ ਤਿਆਰ ਕਰ ਰਹੇ ਹਾਂ। ਹੁਣ ਇਹ ਪੂਰੇ ਨੂੰ ਸਿਨੈਰੀਓ ਜੇ ਇਕੱਠਾ ਕਰੋਗੇ ਕਿ ਪੰਜਾਬ ਵਿੱਚੋਂ ਜਿੰਨਾ ਫ੍ਰੀ ਦਾ ਰਾਸ਼ਨ ਸੀ, ਉਹਨਾਂ ਦਾ ਫ੍ਰੀ ਦਾ ਇਲਾਜ ਸੀ, ਫ੍ਰੀ ਦੀ ਪੜ੍ਹਾਈ ਸੀ, ਉਹ ਪੰਜਾਬੀਆਂ ਦੇ ਹੱਕ ਨੂੰ ਪੂਰਾ ਕੰਜ਼ਿਊਮ ਕੀਤਾ। ਉਸ ਤੋਂ ਬਾਅਦ ਇੱਥੇ ਦੀ ਕਮਾਈ ਜੋ ਤੁਸੀਂ ਰੇਹੜੀਆਂ ਦੇਖੋਗੇ ਤਾਂ ਤੁਸੀਂ ਵੇਖੋਗੇ ਕਿ ਸੰਪੂਰਨ ਰੂਪ ਵਿੱਚ ਬਾਜ਼ਾਰਾਂ ਇੱਕ ਇੱਕ ਬੰਦੇ ਨੇ 250-250 ਰੇਹੜੀਆਂ ਪਾਈਆਂ ਹੋਈਆਂ।
ਬਾਜ਼ਾਰਾਂ ਦੇ ਵਿੱਚ ਬਿਲਕੁਲ
ਸੋ ਉਹ ਸਾਰਾ ਉਹਨਾਂ ਨੇ ਆਪਣੀ ਚਾਚੇ ਤਾਏ ਮਾਮਿਆਂ ਨੂੰ ਇੱਥੇ ਰੁਜ਼ਗਾਰ ਦਿੱਤਾ, ਕੋਈ ਵੀ ਵਿਹਲਾ ਨਹੀਂ ਹੈ।
ਅੱਗੇ ਕਨਵਰਟ ਕਰ ਦਿੱਤਾ, ਬਿਲਕੁਲ,
ਸੋ ਉਹ ਆਪਣਾ ਪੂਰੇ ਦਾ ਪੂਰਾ ਉਹ ਸਾਰਾ ਕਮਾਈ ਦਾ ਹਿੱਸਾ ਉੱਥੇ ਵੀ ਭੇਜ ਰਹੇ ਨੇ, ਆਪਣਾ ਸੂਬਾ ਵੀ ਪ੍ਰਫੁੱਲਿਤ ਕਰਦੇ ਨੇ, ਇੱਥੋਂ ਦੀ ਥਾਂ ਵੀ ਉਹ ਜਜ਼ਬ ਕਰ ਰਹੇ ਨੇ।
ਤੇ ਇੱਥੇ ਪਰਿਵਾਰ ਵੀ ਪਾਲਦਾ।
ਹੁਣ ਉੱਪਰਲੀਆਂ ਜੇ ਤੁਸੀਂ ਦੇਖੋਗੇ ਸਿਖਰਲੀਆਂ ਜੇ ਪੋਸਟਸ ਵਿੱਚ ਤੁਹਾਨੂੰ ਪੰਜਾਬੀ ਸਿਰਫ, ਇਹ ਤਾਂ ਹੁਣ ਅਖਬਾਰੀ ਖਬਰਾਂ ਨੇ ਕਿ ਸਿਖਰਲੀਆਂ 4% 'ਚ ਦਿਖਦੇ ਨੇ। ਜਿੰਨੇ IAS, IPS ਤੁਸੀਂ ਜਾਂ ਟੌਪ ਦੇ ਜਿਹੜੇ ਵੀ ਤੁਸੀਂ ਦੇਖਦੇ ਹੋਵੋਗੇ, ਸਾਰੇ ਦੇ ਸਾਰੇ UP ਜਾਂ ਬਿਹਾਰ ਦੇ ਪਹੁੰਚ ਚੁੱਕੇ ਹੋਏ ਨੇ, ਉਹਨਾਂ ਪਦਵੀਆਂ ਤੇ ਬੈਠੇ ਨੇ। ਹੁਣ ਜਿਹੜੀ ਲੇਟੈਸਟ ਖਬਰ ਛਪਦੀ ਪਈ ਜੇ ਕਿ ਉਹਨਾਂ ਨੇ ਲੁੱਟਾਂ ਖੋਹਾਂ ਵਿੱਚ, ਨਸ਼ਿਆਂ ਵਿੱਚ ਜਾਂ ਪੰਜਾਬਣਾਂ ਦਾ ਬਲਾਤਕਾਰ ਜਾਂ ਸਰੀਰਕ ਸ਼ੋਸ਼ਣ ਕਰਨ ਵਿੱਚ ਹੁਣ ਉਹ ਮੋਹਰੀ ਬਣਨ ਲੱਗ ਗਏ ਨੇ। ਮੈਂ ਤੁਹਾਨੂੰ ਗੱਲ ਹਿਟਲਰ ਤੋਂ ਸ਼ੁਰੂ ਕੀਤੀ ਸੀ, ਸ਼ਾਇਦ ਇਹ ਅਸੀਂ ਨਹੀਂ ਗੱਲ ਸਮਝ ਰਹੇ। ਮੈਂ ਗੱਲ ਪੰਜਾਬ ਦੀ ਕਰ ਰਹੀ ਹਾਂ, ਕਿਤੇ ਸਿੱਖ, ਹਿੰਦੂ, ਮੁਸਲਮਾਨ, ਈਸਾਈ ਦੀ ਨਹੀਂ ਕਰ ਰਹੀ, ਬਿਲਕੁਲ ਸਪਸ਼ਟ ਕਰ ਦਿਆਂ।
ਬਿਲਕੁਲ ਜੀ ਜੀ।
ਤਾਂ ਜਿਸ ਢੰਗ ਨਾਲ ਉਹ ਆਪਣੀ ਜ਼ਬਾਨ ਲੈ ਕੇ ਆਏ ਨੇ, ਸਕੂਲਾਂ ਵਿੱਚ ਪੰਜਾਬੀ ਨਹੀਂ, ਉਹ ਆਪਣੀ ਜ਼ਬਾਨ ਹਿੰਦੀ ਬੋਲਦੇ ਨੇ।
ਬਿਲਕੁਲ ਜੀ।
ਹੁਣ ਉਹ ਸਾਰੀ, ਮੈਂ ਹਿੰਦੀ ਦੇ ਵਿਰੁੱਧ ਨਹੀਂ ਹਾਂ, 50 ਜ਼ਬਾਨਾਂ ਸਿੱਖੋ, ਪਰ ਪੰਜਾਬੀ ਮਿੱਧ ਕੇ ਪੰਜਾਬ ਦੇ ਵਿੱਚੋਂ ਕਮਾਈ ਕਰਨ ਤੋਂ ਬਾਅਦ ਆਪਣਾ ਸੂਬਾ ਪ੍ਰਫੁੱਲਿਤ ਕਰਨ ਤੇ ਫਿਰ ਜ਼ਮੀਨਾਂ ਇੱਥੇ ਦੀਆਂ ਵੀ ਲੈ ਲੈਣ ਤੇ ਫਿਰ ਸਾਡੇ ਆਪਣਾ ਪੰਜਾਬਣਾਂ ਨੂੰ ਜਿਸ ਢੰਗ ਨਾਲ ਉਹ ਖਰਾਬ ਵੀ ਕਰਨ, ਦਾ ਮਤਲਬ ਚੁਫੇਰਿਓਂ ਇੱਕ ਜੱਫਾ ਪੈ ਰਿਹਾ। ਮੈਨੂੰ ਕੇਸ ਦੱਸ ਦਿਓ ਕਿੰਨੇ ਸਾਡੇ ਜੇ ਪੰਜਾਬੀ ਬਾਹਰ ਜਾਂਦੇ ਨੇ, ਭਾਵੇਂ ਆਸਟ੍ਰੇਲੀਆ 'ਚ ਨੇ, ਭਾਵੇਂ ਉਹ ਯੂਰਪ 'ਚ ਨੇ, ਕੈਨੇਡਾ 'ਚ ਨੇ, ਅਮਰੀਕਾ 'ਚ ਨੇ, ਕਿੰਨੀਆਂ ਥਾਵਾਂ ਦੀ ਖਬਰ ਆਈ ਕਿ ਪੰਜਾਬੀ ਨੇ ਉੱਥੋਂ ਦੀਆਂ ਔਰਤਾਂ ਦਾ ਬਲਾਤਕਾਰ ਕੀਤਾ ਜਾਂ ਉੱਥੋਂ ਦੇ ਸੂਬੇ ਵਿੱਚ ਉਹ ਉਸ ਸੂਬੇ ਦੇ ਵਾਧੇ ਵਿੱਚ ਮਦਦ ਨਹੀਂ ਕਰ ਰਹੇ।
ਬਿਲਕੁਲ, ਕੋਈ ਖਬਰ ਨਹੀਂ, ਬਹੁਤ ਘੱਟ ਹੈ।
ਜੇ ਕਮਾਈ ਕਰ ਰਹੇ ਨੇ ਤਾਂ ਉਹ ਪੂਰੇ ਦਾ ਪੂਰਾ ਮੁਲਕ ਉੱਥੇ ਪ੍ਰਫੁੱਲਤ ਹੋ ਰਿਹਾ।
ਨਹੀਂ ਮੈਡਮ, ਡਾਕਟਰ ਸਾਹਿਬ, ਇੱਕ ਤੁਸੀਂ ਜਿਵੇਂ ਹੁਣ ਗੱਲ ਕੀਤੀ ਆ, ਠੀਕ ਆ, ਪ੍ਰਵਾਸੀ ਉਰੇ ਆ ਰਹੇ ਨੇ, ਉਹਨਾਂ ਦਾ ਕਹਿਣਾ ਵੀ ਸਾਡੇ ਸੂਬੇ 'ਚ ਪੈਸਾ ਘੱਟ ਬਣਦਾ ਜਾਂ ਕੰਮਕਾਜ ਨਹੀਂ ਹੈਗਾ, ਤੇ ਆਪਣੇ ਪੰਜਾਬੀ ਨੌਜਵਾਨ ਵਿਦੇਸ਼ਾਂ 'ਚ ਜਾਂਦੇ ਨੇ, ਕਹਿੰਦੇ ਨੇ ਡਾਲਰ ਚੰਗੇ ਅਸੀਂ ਕਮਾ ਰਹੇ ਹਾਂ, ਤੇ ਉੱਥੋਂ ਉਹ ਵੀ ਪੰਜਾਬ ਦੇ ਵਿੱਚ ਭੇਜ ਰਹੇ ਨੇ। ਹਾਲਾਂਕਿ ਮੁੜ ਕੇ ਬਹੁਤ ਘੱਟ ਆਉਂਦੇ ਨੇ ਜਿਹੜੇ ਉਰੇ ਹੀ ਆਪਣੇ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੁੰਦੇ ਹੋਣ। ਪਰੰਤੂ ਪ੍ਰਵਾਸੀਆਂ ਦਾ ਜਿਵੇਂ ਤੁਸੀਂ ਮੁੱਦਾ ਚੱਕਿਆ, ਠੀਕ ਆ, ਆਪਾਂ ਉਹਦੇ ਉੱਤੇ ਗੱਲ ਕਰ ਰਹੇ ਹਾਂ, ਬਹੁਤ ਵੱਡਾ ਦੁਖਾਂਤ ਆ। ਇਹਦਾ ਹੱਲ ਮੈਡਮ, ਸਥਾਈ ਹੱਲ ਕੀ ਆ ਵੀ ਪੰਜਾਬ ਫਿਰ ਉਹੀ ਪੰਜਾਬ ਆਪਣਾ ਸਾਹਮਣੇ ਆਪਾਂ ਨੂੰ ਦਿਖੇ, ਜਿੱਥੇ ਕੁੜੀਆਂ ਆਪਣੀਆਂ ਭੈਣਾਂ ਮਾਵਾਂ ਨੂੰ ਕੋਈ ਡਰ ਨਾ ਹੋਵੇ? ਜਿਵੇਂ ਤੁਸੀਂ ਹੁਣ ਗੱਲ ਕੀਤੀ, ਅੱਤਿਆਚਾਰ ਹੋ ਰਹੇ ਆ, ਬਲਾਤਕਾਰ ਹੋ ਰਿਹਾ, ਇੱਕ ਘਟਨਾ ਹੁਣ ਮੋਹਾਲੀ ਤੋਂ ਹੀ ਮੈਡਮ ਆਈ ਆ, ਦੋ ਬੱਚੇ ਮਾਰ ਦਿੱਤੇ ਗਏ, ਪ੍ਰਵਾਸੀਆਂ ਦਾ ਨਾਮ ਆ ਰਿਹਾ ਉਹਦੇ ਵਿੱਚ, ਪੁਲਿਸ ਚਲੋ ਜਾਂਚ ਕਰ ਰਹੀ ਆ। ਕਿੰਨਾ ਕੁ ਵੱਡਾ ਦੁਖਾਂਤ ਆ ਤੇ ਸਥਾਈ ਹੱਲ ਕੀ ਆ ਜੀ ਇਹਦਾ?
ਜੀ, ਇਹਦੇ 'ਚ ਅਹਿਮ ਜੋ ਜਿਵੇਂ ਆਪਾਂ ਗੱਲ ਬਾਹਰਲਿਆਂ ਨਾਲ ਕੀਤੀ ਵੀ ਸਾਡੇ ਬੱਚੇ ਬਾਹਰ ਜਾ ਰਹੇ ਨੇ, ਅਹਿਮ ਗੱਲ ਇਹ ਹੈ ਕਿ ਦੇਖੋ, ਯੂਪੀ ਜਾਂ ਬਿਹਾਰ ਵਾਲਿਆਂ ਦੀ ਆਪਣੇ ਸੂਬੇ ਵਿੱਚ ਉਹਨਾਂ ਦੀ ਗਿਣਤੀ 'ਚ ਕਮੀ ਨਹੀਂ ਹੋਈ, ਉਹਨਾਂ ਦੀ ਗਿਣਤੀ ਵਧੀ ਜੇ। ਪਰ ਸਾਡੇ ਪ੍ਰੋਬਲਮ ਇਹ ਹੋ ਰਹੀ ਹੈ ਕਿ ਜਿਹੜੇ ਸਾਡੇ ਇੱਥੋਂ ਬਾਹਰ ਜਾ ਰਹੇ ਨੇ, ਸਾਡੀ ਗਿਣਤੀ ਥੁੜ ਰਹੀ ਹੈ। ਇਹ ਬਹੁਤ ਅਹਿਮ ਚੀਜ਼ ਫਰਕ ਹੈ।
ਠੀਕ ਹੈ,
ਉਹਨਾਂ ਦੇ ਸੂਬਾ ਉੱਥੇ ਵੀ ਪ੍ਰਫੁੱਲਿਤ ਹੈ, ਬਾਹਰ ਆ ਕੇ ਵੀ ਉਹ ਪ੍ਰਫੁੱਲਿਤ ਨੇ।
ਠੀਕ ਹੈ,
ਸਾਡੇ ਪਿੰਡਾਂ ਦੇ ਪਿੰਡ ਜੰਦਰੇ ਲੱਗ ਗਏ ਨੇ ਜਿੱਥੇ ਉਹ ਸਾਡੀ ਜ਼ਮੀਨ ਵੀ ਚੱਲੀ, ਯਾਨੀ ਸਾਡੀ ਤਾਂ ਹੋਂਦ ਜਾ ਰਹੀ ਹੈ।
ਬਿਲਕੁਲ,
ਸਾਡਾ ਸੱਭਿਆਚਾਰ ਖਤਮ ਹੋ ਰਿਹਾ, ਸਾਡੀ ਹੋਂਦ ਜਾ ਰਹੀ ਹੈ, ਸਾਡੀ ਪਛਾਣ ਜਾ ਰਹੀ ਹੈ।
ਹੂੰ, ਬਿਲਕੁਲ ਠੀਕ ਹੈ,
ਕੱਲ੍ਹ ਨੂੰ ਸ਼ਿਕੰਜਾ ਜਿਵੇਂ ਕੈਨੇਡਾ ਨੇ ਕੱਸਿਆ, ਜੇ ਸ਼ਿਕੰਜਾ ਯੂਰਪ 'ਚੋਂ, ਜੇ ਸ਼ਿਕੰਜਾ ਅਮਰੀਕਾ 'ਚੋਂ ਕੱਸਿਆ ਜਾਂਦਾ, ਆਸਟ੍ਰੇਲੀਆ 'ਚੋਂ ਕੱਸਿਆ ਜਾਂਦਾ, ਕੱਢ ਦਿਓ ਬਾਹਰ, ਕਿੱਥੇ ਜਾਣਾ?
ਹੂੰ ਹੂੰ, ਬਿਲਕੁਲ ਜੀ, ਜੀ, ਹੂੰ ਹੂੰ,
ਪੰਜਾਬ ਤਾਂ ਹੈ ਨਹੀਂ। ਉਹਨਾਂ ਨੇ ਪੂਰਾ ਕਾਬਜ਼ ਹੋ ਚੁੱਕੇ ਨੇ। ਪੌਣਾ ਪੰਜਾਬ ਜ਼ਬਾਨ ਦੇ ਆਧਾਰ ਤੇ ਸੂਬਾ ਬਣਿਆ ਸੀ।
ਬਿਲਕੁਲ ਠੀਕ ਹੈ,
ਅੱਜ ਜ਼ਬਾਨ ਦੇ ਆਧਾਰ ਤੇ ਤੁਸੀਂ ਗੱਲ ਕਰਕੇ ਵੇਖ ਲਓ ਤਾਂ ਮਤਲਬ ਸਮਝ ਆ ਜਾਏਗੀ ਕਿ ਅੰਮ੍ਰਿਤਸਰ ਦੀ ਹੱਦ ਤੱਕ ਪਹੁੰਚ ਜਾਣਾ, ਯਾਨੀ ਸਾਰਾ ਲਿਖਾ ਹੀ ਹਿੰਦੀ ਰਹੇ ਨੇ, ਕਿਉਂਕਿ ਮੇਜਰ ਉਹਨਾਂ ਦੀ ਗਿਣਤੀ ਹੋ ਗਈ ਹੈ।
ਠੀਕ ਹੈ, ਹੂੰ,
ਸੋ ਇਹ ਜੇ ਸਾਰਾ ਕੁਝ ਕੰਟਰੋਲ ਕਰਨਾ ਤਾਂ ਪਹਿਲੀ ਚੀਜ਼ ਇਹ ਹੈ ਕਿ ਸਾਨੂੰ ਇੱਥੇ ਰੁਜ਼ਗਾਰ, ਜੋ ਕਿ ਸਵੈ ਰੁਜ਼ਗਾਰ, ਮੈਂ ਬਹੁਤ ਅਹਿਮ ਗੱਲ ਕਰ ਰਹੀ ਹਾਂ, ਕਿ ਅਸੀਂ ਸਿਰਫ ਸਰਕਾਰੀ ਝਾਕ ਜੋ ਰੱਖਣ ਲੱਗ ਗਏ ਆ ਨਾ, ਉਹ ਸਾਨੂੰ ਅਸਲ ਮਾਰ ਪੈ ਰਹੀ ਹੈ। ਜੇ ਅਮੁਲ ਉੱਥੇ ਚੱਲ ਸਕਦਾ ਸੀ, ਸਾਡੇ ਕੋਆਪਰੇਟਿਵ ਸੁਸਾਇਟੀਜ਼ ਐਬਸੈਂਟ ਨੇ, ਅਸੀਂ ਕਣਕ ਝੋਨੇ ਦੇ ਚੱਕਰ 'ਚ ਖਤਮ ਹੋ ਗਏ ਹਾਂ। ਸਾਡੀਆਂ ਕੋਆਪਰੇਟਿਵ ਸੁਸਾਇਟੀਜ਼ ਹੋਣ, ਸਾਡਾ ਕਿਸਾਨ ਜੋ ਬੀਜੇ ਉਹ ਪ੍ਰੋਸੈਸ ਕਰੇ, ਉੱਥੋਂ ਉਹ ਸੇਲ ਤੇ ਲੱਗੇ, ਇੱਕ ਪੂਰੀ ਸੁਸਾਇਟੀ ਬਣੀ ਹੋਵੇ, ਤਾਂ ਉਹ ਜ਼ਿਆਦਾ ਪ੍ਰਫੁੱਲਿਤ ਹੋਣਗੇ, ਹੱਥ ਅੱਡ ਕੇ ਨਹੀਂ ਬੈਠੇ ਹੋਣਗੇ।
ਹੂੰ ਹੂੰ ਠੀਕ ਹੈ, ਠੀਕ ਹੈ।
ਸਾਡੀਆਂ ਟੀਚਰਾਂ ਜਿਸ ਢੰਗ ਨਾਲ ਇਸ ਵੇਲੇ ਤੁਸੀਂ ਦੇਖ ਰਹੇ ਹੋ ਸੜਕਾਂ ਤੇ, ਕਿੰਨੇ ਸਾਲਾਂ ਤੋਂ ਸਿਰਫ ਇਹੀ ਕੁਛ ਹੈ ਵੀ ਸੜਕਾਂ ਤੇ, ਪਰ ਉਹਨੂੰ ਹਾਂਜੀ ਨਹੀਂ, ਉਸ ਨੂੰ ਵੀ ਮੈਂ ਦੱਸਣ ਲੱਗੀ ਸਾਂ ਕਿ ਜੇ ਅਸੀਂ ਸਾਡੇ ਪ੍ਰਵਾਸੀ ਜੋ ਸਾਡੇ ਆਪਣੇ ਬਾਹਰ ਗਏ ਹੋਏ ਨੇ, ਜਿਵੇਂ ਉਹ ਉਸ ਪੱਧਰ ਦਾ ਇੰਟਰਨੈਸ਼ਨਲ ਸਕੂਲ ਖੋਲ੍ਹ ਲੈਣ, ਉਹ ਇੰਟਰਨੈਸ਼ਨਲ ਪੱਧਰ ਦਾ ਇੱਥੇ ਹਸਪੀਟਲ ਖੋਲ੍ਹ ਦੇਣ, ਯੂਨੀਵਰਸਿਟੀ ਖੋਲ੍ਹਣ 'ਚ ਮਦਦ ਕਰਨ, ਤਾਂ ਉਹ ਸਾਡਾ ਸੂਬਾ ਵੀ ਪ੍ਰਫੁੱਲਿਤ ਹੋਏਗਾ, ਸਾਡੇ ਆਪਣੇ ਇੱਥੇ ਰਹਿਣਗੇ ਤਾਂ ਉਹਦੇ ਨਾਲ ਬਹੁਤ ਫਰਕ ਪਏਗਾ।
ਹੂੰ ਚਲੋ ਮੈਡਮ, ਇਹ ਰਾਜਨੀਤਿਕ, ਠੀਕ ਆ। ਹੂੰ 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 ਬਿਲਕੁਲ ਠੀਕ ਹੈ। ਹੂੰ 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 ਹੋਏਗਾ। ਹੂੰ
ਖਾਸ ਤੌਰ ਤੇ ਸਾਨੂੰ ਜਿਵੇਂ ਸਾਡੇ ਫੌਜ 'ਚ ਬੱਚੇ ਜਾ ਰਹੇ ਆ, ਸਾਡੀ IPS IAS training ਵਾਲਾ ਸਿਸਟਮ ਬਹੁਤ ਡਾਊਨ ਜਾ ਰਿਹਾ।
ਜੀ,
ਸਾਡੇ ਬੱਚਿਆਂ ਨੂੰ ਜਦੋਂ ਤੱਕ ਅਸੀਂ ਅਗਾਂਹ ਵਧਣ ਲਈ, ਅਗਾਂਹ ਪੜ੍ਹਨ ਲਈ ਪ੍ਰਫੁੱਲਿਤ ਨਹੀਂ ਕਰਾਂਗੇ, ਇਹ ਅਸੀਂ ਮਾਰ ਬਹੁਤ ਖਾਵਾਂਗੇ।
ਡਾਊਨ ਜਾ ਰਿਹਾ। ਠੀਕ ਹੈ ਮੈਡਮ, ਲੱਗਦਾ ਵੀ ਫਿਰ ਜਿਵੇਂ ਹੁਣ ਪੰਜਾਬ ਨੂੰ ਆਪਾਂ ਇੱਕ ਪਾਸੇ ਰੱਖੀਏ ਤੇ ਜਿਵੇਂ ਹੁਣ ਪ੍ਰਵਾਸ ਆ ਜਿਹੜਾ, ਪ੍ਰਵਾਸੀ ਨੇ ਪੰਜਾਬ ਦੇ ਵਿੱਚ ਉਹਨਾਂ ਦੀ ਤਾਦਾਦ ਵੱਧਦੀ ਜਾ ਰਹੀ ਹੈ, ਲੱਗਦਾ ਤਾਂ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਭਾਈਚਾਰਾ ਵੀ ਸ਼ਾਇਦ ਪੰਜਾਬ ਦੇ ਵਿੱਚ ਆ ਜਾਵੇ। ਚਿੰਤਾ ਦਾ ਵਿਸ਼ਾ ਪੰਜਾਬ ਦੇ ਲਈ ਕਿ ਬਾਹਰਲੇ ਸੂਬੇ ਜਿੱਥੋਂ ਪ੍ਰਵਾਸੀ ਭਾਈਚਾਰਾ ਆ ਰਿਹਾ, ਕਿ ਉੱਥੋਂ ਦੀਆਂ ਸਰਕਾਰਾਂ ਨੂੰ ਕੋਈ ਠੋਸ ਕਦਮ ਚੁੱਕਣੇ ਚਾਹੀਦੇ ਨੇ ਤਾਂ ਜੋ ਉਹ ਆਪਣੇ ਵਿਅਕਤੀਆਂ ਨੂੰ ਉੱਥੇ ਹੀ ਮਤਲਬ ਕੋਈ ਰੋਜ਼ਗਾਰ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਜਿਵੇਂ ਪੰਜਾਬ ਕਰ ਰਿਹਾ, ਚਲੋ ਉੱਥੋਂ ਦੇ ਸੂਬੇ ਵੀ ਉਹਨਾਂ ਨੂੰ ਰੋਕਣ ਵੀ ਨਹੀਂ, ਤੁਸੀਂ ਇੱਥੇ ਹੀ ਤੁਹਾਨੂੰ ਰੋਜ਼ਗਾਰ ਦੇਵਾਂਗੇ, ਸਾਰਾ ਕੁਝ ਇੱਥੇ ਹੀ ਮਿਲੂ। ਇਹਦਾ ਮਤਲਬ ਉਹ ਸੂਬੇ ਫਿਰ ਫੇਲ ਸਾਬਤ ਹੋ ਰਹੇ ਨੇ ਜੀ।
ਗੱਲ ਇਸ ਤਰ੍ਹਾਂ ਜੀ ਕਿ ਉਸ ਸੂਬੇ ਨੂੰ ਕਿਉਂਕਿ ਮਾਇਆ ਇੱਥੋਂ ਜਾ ਰਹੀ ਜੇ, ਯਾਨੀ ਉਹਨਾਂ ਦੇ ਮਾਪੇ ਉੱਥੇ ਨੇ ਜੋ ਉਹਨਾਂ ਨੂੰ ਉਹ ਕਰ ਰਹੇ ਨੇ, ਦਾ ਮਤਲਬ ਹੈ ਉਹ ਸੂਬਿਆਂ ਨੂੰ ਰੋਕਣ ਦੀ ਲੋੜ ਨਹੀਂ, ਸਮਝਣ ਦੀ ਸਾਡੇ ਸਿਆਸੀ ਆਗੂਆਂ ਨੂੰ ਲੋੜ ਹੈ।
ਠੀਕ ਹੈ ਜੀ, ਲੋੜ ਨਹੀਂ। ਹੂੰ
ਹੁਣ ਆਵਾਜ਼ ਉੱਠਣੀ ਸ਼ੁਰੂ ਹੋ ਚੁੱਕੀ ਜੇ, ਜੋ ਜਲੰਧਰ ਤੇ ਮੈਂ ਉਹਨਾਂ ਏਰੀਆਜ਼ ਵਿੱਚ ਜਾ ਚੁੱਕੀ ਹਾਂ, ਉੱਥੇ ਮਿਲ ਚੁੱਕੀ ਹਾਂ, ਮੈਂ ਉਹਨਾਂ ਨੂੰ ਹੈਲਥ ਸਰਵਿਸਿਜ਼ ਦੇਣ ਗਈ ਸੀ, ਜਿੱਥੇ ਉਹ ਬੜੇ ਖੁੱਲ੍ਹੇ ਆਮ ਕਹਿ ਰਹੇ ਨੇ ਜੀ ਬਸ 4-5 ਸਾਲ ਕੀ ਬਾਤ ਹੈ, ਮੇਅਰ ਵੀ ਹਮਾਰਾ, MLA भी हमारा, सरपंच भी हमारा और पंच भी हमारे, ਇਹ ਤਾਂ ਦੇਖਤੇ ਰਹਿ ਜਾਏਂਗੇ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ ਸਰਪੰਚ ਵੀ ਪਿੰਡਾਂ 'ਚ ਸਰਪੰਚ ਵੀ ਸਾਡੇ। ਹੂੰ ਹੂੰ ਨਹੀਂ ਮੈਡਮ, ਫਿਰ
ਇੰਨੀ ਕੁ ਗੱਲ ਜੇ ਸਮਝ ਸਾਡੇ ਸਿਆਸੀ ਆਗੂਆਂ ਨੂੰ ਆ ਗਈ ਨਾ ਕਿ ਤੁਹਾਡੀ ਕੁਰਸੀ ਥੱਲੋਂ ਪਈਏ ਤਾਂ ਗਏ।
ਜੀ ਠੀਕ ਹੈ,
ਅੱਜ ਵੀ ਵੇਲਾ ਜੇ ਕਿ ਆਪਾਂ ਸੂਬੇ ਵਿੱਚ ਬੱਚਿਆਂ ਨੂੰ ਪਹਿਲਾਂ ਸਾਂਭੀਏ।
ਠੀਕ ਹੈ।
ਦੇਖੋ, ਜਦੋਂ ਤੱਕ ਸਾਡੇ ਬੱਚੇ ਪੜ੍ਹਨ ਵੱਲ, ਫਿਰ ਅੱਗੋਂ ਉਹਨਾਂ ਨੂੰ ਕਿਉਂਕਿ ਕੋਈ ਅਗਾਂਹ ਰਸਤਾ ਦਿਖਾਉਣ ਵਾਲਾ ਨਹੀਂ ਹੈ ਕਿ ਭਈ ਤੁਸੀਂ ਇੱਥੇ ਹੀ ਵਧੀਆ ਤੁਸੀਂ ਇੰਜੀਨੀਅਰ ਬਣ ਸਕਦੇ ਹੋ, ਡਾਕਟਰ ਬਣ ਸਕਦੇ ਹੋ।
ਹੂੰ ਠੀਕ ਹੈ,
ਸਾਡਾ IT sector fail ਹੈ, ਕੋਈ ਧਿਆਨ ਨਹੀਂ ਦੇ ਰਿਹਾ ਕਿ ਮੇਰਾ ਬੇਟਾ ਪੜ੍ਹ ਕੇ ਇੱਥੋਂ ਜਾ ਰਿਹਾ ਗੁੜਗਾਉਂ 'ਚ ਨੌਕਰੀ ਕਰਨ, ਕਿਉਂ?
ਹੂੰ
ਕਿਉਂਕਿ ਉਹਨੂੰ ਇਸ ਜਗ੍ਹਾ ਤੇ ਉਸ ਪਾਸੇ ਨਹੀਂ ਧਿਆਨ ਦੇ ਰਹੇ। ਜੇ ਅਸੀਂ ਆਪਣਾ IT sector ਹੋਰ ਪ੍ਰਮੋਟ ਕਰ ਲਵਾਂਗੇ ਤਾਂ ਨਾਲ ਬੈਠੇ ਸੂਬੇ 'ਚ ਤੁਸੀਂ ਜੇ ਗੁੜਗਾਉਂ 'ਚ ਉਹ ਬਣਾ ਸਕਦੇ ਨੇ ਕੈਲੀਫੋਰਨੀਆ, ਤਾਂ ਭਾਈ ਸਾਡੇ ਵੀ ਹੋ ਸਕਦਾ।
ਠੀਕ ਹੈ। ਹੂੰ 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 ਠੀਕ ਹੈ।
ਸੋ ਸਾਡੇ ਨਹੀਂ ਹੈ ਕਿ ਕੋਈ ਕਮੀ ਹੈ ਸਾਡੇ ਵਿੱਚ। ਸਾਡੇ ਜੇ ਇੱਥੋਂ ਦੇ ਪੰਜਾਬ ਦੇ ਪੜ੍ਹੇ ਡਾਕਟਰ ਜੇ ਹੋਰਨਾਂ ਮੁਲਕਾਂ ਵਿੱਚ ਡਾਇਰੈਕਟਰ ਤੱਕ ਲੱਗਦੇ ਨੇ ਜਾਂ ਸਾਡੇ IT sector ਵਾਲੇ ਉੱਥੇ ਚੋਟੀ ਦੇ ਜਾ ਕੇ ਪਹੁੰਚਦੇ ਨੇ, ਤਾਂ ਇਹਦਾ ਮਤਲਬ ਹੈ ਉਹਨਾਂ ਨੂੰ ਸੋਰਸਿਸ, ਉਹਨਾਂ ਨੂੰ ਯਾਨੀ ਅਸੀਂ ਪ੍ਰਫੁੱਲਿਤ ਕਰਨ ਦਾ ਰਾਹ ਦੇਣ ਦੀ ਲੋੜ ਹੈ।
ਜੀ, ਠੀਕ ਹੈ। ਡਾਕਟਰ ਸਾਹਿਬ, ਜਿਵੇਂ ਪੰਜਾਬੀ ਨੌਜਵਾਨ ਨੇ ਹੁਣ ਜਿਨ੍ਹਾਂ ਦੇ ਕੋਲ 30 ਕਿੱਲੇ ਜ਼ਮੀਨ ਆ, 50 ਕਿੱਲੇ ਜ਼ਮੀਨ ਆ, ਉਹ ਆਪਣੇ ਇੱਕ ਇੱਕ ਦੋ ਦੋ ਕਿੱਲਾ ਜ਼ਮੀਨ ਵੇਚੀ ਜਾਂਦੇ ਆ ਤੇ ਆਪਣੇ ਮੁੰਡਿਆਂ ਨੂੰ ਕਹਿੰਦੇ ਆ ਚਲੋ ਕੈਨੇਡਾ, ਚਲੋ ਅਮਰੀਕਾ, ਤੇ ਕੋਈ 2 ਨੰਬਰ 'ਚ ਜਾ ਰਿਹਾ ਹੈ, ਕੋਈ ਅਮਰੀਕਾ ਦੀਆਂ ਕੰਧਾਂ ਟੱਪ ਰਿਹਾ। ਕਿ ਉਹਨਾਂ ਮਾਪਿਆਂ ਨੂੰ, ਉਹਨਾਂ ਲੋਕਾਂ ਨੂੰ ਵੀ ਸਮਝਣ ਦੀ ਲੋੜ ਆ ਵੀ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਇੱਥੇ ਰੱਖੀਏ। ਚਲੋ ਠੀਕ ਹੈ, ਤੁਸੀਂ ਗੱਲ ਕੀਤੀ ਆ ਵੀ ਉਰੇ ਮੌਕੇ ਪੈਦਾ ਹੋਣੇ ਚਾਹੀਦੇ ਨੇ, ਪਰੰਤੂ ਜਿਨ੍ਹਾਂ ਕੋਲ ਮੌਕੇ ਬਣੇ ਹੋਏ ਨੇ, ਚੰਗੇ ਭਲੇ ਘਰ ਚੱਲਦੇ ਨੇ, ਉਹਨਾਂ ਦੇ ਵੀ ਪਰਿਵਾਰ, ਮੁੰਡੇ ਕੁੜੀਆਂ ਹੋੜ ਲੱਗੀ ਪਈ ਆ ਵੀ ਅਸੀਂ ਵਿਦੇਸ਼ਾਂ ਜਾਈਏ। ਕਿ ਉੱਥੇ ਵੀ ਆਪਾਂ ਨੂੰ ਰੋਕ ਲਾਉਣ ਦੀ ਜ਼ਰੂਰਤ ਆ ਤਾਂ ਜੋ ਆਪਣਾ ਪੰਜਾਬ, ਆਪਾਂ ਕਹਿ ਦਈਏ ਖੁਸ਼ਹਾਲ ਪੰਜਾਬ?
ਹਾਂ, ਦੇਖੋ, ਲੱਗੇ ਭਾਵੇਂ ਮਾੜਾ, ਪਰ ਕੁਝ ਫੀਸਦੀ ਸਾਡੇ NRI ਵੀਰ ਭੈਣ ਵੀ ਗਜ਼ਬ ਹੀ ਕਰ ਜਾਂਦੇ ਨੇ ਕਿ ਆ ਕੇ ਉਹ ਮੋਟੀਆਂ ਮੋਟੀਆਂ ਚੇਨਾਂ ਪਾ ਕੇ, ਕੜੇ ਮੋਟੇ ਪਾ ਕੇ, ਸੱਚ ਜਾਣੇ ਉਹ ਆਪਸ 'ਚ ਵੀ ਕਈ ਵਾਰ ਗੱਲ ਕਰਦੇ ਨੇ ਕਿ ਅਸੀਂ ਪੰਜ ਜਣਿਆਂ ਨੇ ਇੱਕੋ ਹੀ ਚੇਨ ਰੱਖੀ ਹੈ, ਮੈਂ ਜਾਵਾਂ ਤਾਂ ਮੈਂ ਪਾ ਲੈਣਾ, ਤੂੰ ਜਾਣਾ ਤਾਂ ਤੂੰ ਪਾ ਲੈ।
ਬਿਲਕੁਲ। ਹੂੰ ਹੂੰ ਹੂੰ
ਸੋ ਉਹ ਜਿਸ ਤਰੀਕੇ ਭਰਮਾਉਂਦੇ ਨੇ ਕਿ ਜਾਓ ਜੀ ਡਾਲਰ ਲਾਓ ਜੀ ਦਰਖਤ ਤੋਂ ਤੇ ਤੁਹਾਡੇ ਕੋਲ ਪੈਸੇ ਆ ਜਾਂਦੇ ਨੇ, ਉਹ ਚੀਜ਼ ਸਾਡੇ ਜ਼ਰੂਰ ਇਸ ਵੇਲੇ ਬਹੁਤ ਮਾੜਾ ਅਸਰ ਪਾ ਰਹੀ ਹੈ ਕਿ ਇਹ ਬੱਚੇ ਜੋ ਸਮਝਦੇ ਨੇ ਕਿ ਇੱਥੇ ਦੀ ਤੁਹਾਡੀ ਜੋ ਆਪਣੀ ਥਾਂ ਦੀ ਧਰਤੀ ਦੀ ਮੌਜ ਹੁੰਦੀ ਜੇ ਉਹਨਾਂ ਥਾਵਾਂ 'ਤੇ ਨਹੀਂ ਹੋ ਸਕਦੀ, ਉਹਨਾਂ ਨੇ ਵੀ ਤੁਹਾਨੂੰ ਬਿਠਾ ਕੇ ਨਹੀਂ ਖਵਾਉਣਾ, ਅਤੇ ਜਿਸ ਢੰਗ ਦੀ ਮਿਹਨਤ ਉੱਥੇ ਕਰਨੀ ਹੈ ਉਨੀ ਮਿਹਨਤ ਨਾਲ ਇੱਥੇ ਤੁਸੀਂ ਬਹੁਤ ਕੁਛ ਕਰ ਸਕਦੇ ਹੋ।
ਹੂੰ ਠੀਕ ਹੈ। ਹੂੰ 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 ਠੀਕ ਹੈ।
ਪਰ ਗੱਲ ਇਹ ਹੈ ਕਿ ਜਿਹੜੀ ਇੱਕ ਮੇਜਰ ਚੀਜ਼ ਤੁਹਾਨੂੰ ਧੱਕਦੀ ਜੇ ਉੱਥੇ ਉਹ ਬਾਹਰ ਇਹ ਹੈ ਕਿ ਤੁਹਾਡਾ ਨਾ ਸਿਰਫ ਲਿਵਿੰਗ ਸਟੈਂਡਰਡ ਬਲਕਿ ਕੁਆਲਿਟੀ ਆਫ ਲਿਵਿੰਗ, ਯਾਨੀ ਤੁਸੀਂ ਜਦੋਂ ਕੰਪੈਰੀਜ਼ਨ ਉੱਥੇ ਕਰਦੇ ਹੋ ਨਾ ਕਿ ਤੁਹਾਡੇ ਹਿਊਮਨ ਰਾਈਟਸ ਕਿਵੇਂ ਨੇ, ਤੁਹਾਡੀ ਲਾਈਫ ਕਿਸ ਤਰ੍ਹਾਂ ਸੁਰੱਖਿਅਤ ਹੈ, ਅਤੇ ਉੱਥੇ ਰਾਜਾ ਕਿ ਰੰਕ ਹੈ, ਸਭ ਬਰਾਬਰੀ ਹੈ।
ਠੀਕ ਹੈ। ਹੂੰ ਠੀਕ ਹੈ। ਹੂੰ
ਉਹ ਚੀਜ਼ ਜਦੋਂ ਤੱਕ ਸਾਡੇ ਨਹੀਂ ਆਉਂਦੀ, ਸਿਸਟਮ 'ਚ ਤਬਦੀਲੀ ਜਦ ਤੱਕ ਨਹੀਂ ਹੁੰਦੀ ਕਿ ਸਾਰੇ ਬਰਾਬਰ ਨੇ, ਉਹ ਚੀਜ਼ ਉਦੋਂ ਤੱਕ ਤਾਂ ਇਹ ਤੁਸੀਂ ਪੂਰੀ ਰੂਪ ਵਿੱਚ ਠੱਲ ਨਹੀਂ।
ਸਿਸਟਮ ਨਹੀਂ, ਮਤਲਬ ਤੁਸੀਂ ਸਿੱਧਾ ਨਹੀਂ। ਸਰਕਾਰ ਕਹਿੰਦੀ ਵੀ ਚਲੋ ਸਿਸਟਮ 'ਚ ਸੁਧਾਰ ਕਰਨਾ ਤਾਂ ਲੋਕ ਵੀ ਨਾਲ ਮਿਲਣ, ਫਿਰ ਲੋਕ ਆਪਣੇ ਵੀ ਕਿਤੇ ਕਹਿ ਨਹੀਂ ਦਿੰਦੇ ਭੇਡ ਚਾਲ, ਜਿਵੇਂ ਪੰਜਾਬੀ ਦਾ ਸ਼ਬਦ ਆ ਵੀ ਜੇ ਕੋਈ ਸੜਕ ਤੇ ਉੱਤੇ ਕੋਈ ਇਹੋ ਜਿਹੀ ਚੀਜ਼ ਆਪਾਂ ਨੂੰ ਦਿਖ ਜਾਂਦੀ ਹੈ ਤਾਂ ਸਾਰੇ ਮੋਬਾਇਲ ਕੱਢ ਕੇ ਲੱਗ ਜਾਂਦੇ ਨੇ ਵੀਡੀਓ ਬਣਾਉਣ। ਕਿ ਲੋਕਾਂ ਨੂੰ ਵੀ ਮੈਡਮ ਸਮਝ ਦੀ ਘਾਟ ਆ ਤੇ ਉਸੇ ਘਾਟ ਨੂੰ ਪੂਰਾ ਕਰਨ ਦੇ ਲਈ ਬੁੱਧੀਜੀਵੀ ਨੇ, ਵਿਦਵਾਨ ਨੇ, ਉਹਨਾਂ ਨੂੰ ਅੱਗੇ ਆਣ ਕੇ ਸੈਮੀਨਾਰ ਵੀ ਮੈਡਮ ਹੁੰਦੇ ਨੇ, ਅਖਬਾਰਾਂ 'ਚ ਖਬਰਾਂ ਲੱਗਦੀਆਂ, ਟੀਵੀਆਂ 'ਚ ਜਾਗਰੂਕ ਆਪਾਂ ਕਰਦੇ ਹਾਂ। ਕੀ ਲੱਗਦਾ ਵੀ ਹੁਣ ਸਮੇਂ ਦੀ ਲੋੜ ਹੈਗੀ ਆ ਵੀ ਸਰਕਾਰਾਂ ਦੀ ਤੁਸੀਂ ਗੱਲ ਕਰਤੀ, ਬੁੱਧੀਜੀਵੀ ਸਾਰਾ ਵਰਗ ਨੂੰ ਇਕੱਠਾ ਹੋ ਕੇ ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਜੋ ਇਸ ਤਰ੍ਹਾਂ ਦੇ ਵਿੱਚ ਜੋ ਹਿੱਸਾ ਪਾ ਰਹੇ ਨੇ?
ਦੇਖੋ, ਦੋ ਅਹਿਮ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦਾ ਜੇ ਫਰਜ਼, ਇੱਕ ਹੁੰਦਾ ਜੇ ਹੱਕ।
ਜੀ।
ਸਾਨੂੰ ਹੱਕ ਤਾਂ ਬਖੂਬੀ ਸਮਝ ਆ ਗਏ, ਫਰਜ਼ ਵਜੋਂ ਅਸੀਂ ਬਹੁਤ ਬਹੁਤ ਪਿਛਾਂਹ।
ਹੂੰ ਪਿੱਛੇ ਆ। ਠੀਕ ਹੈ।
ਤੁਸੀਂ ਬਸ ਸਰਹੱਦ ਟੱਪੋ ਜਰਾ ਮੋਹਾਲੀ ਤੋਂ ਚੰਡੀਗੜ੍ਹ ਵੱਲ ਦੀ, ਤੁਹਾਨੂੰ ਸਮਝ ਆ ਜਾਂਦੀ ਵੀ ਸੀਟ ਬੈਲਟ ਮੈਂ ਕਿਵੇਂ ਪਾਣੀ ਹੈ।
ਲਾਉਣੀ ਹੈ, ਹੈਲਮਟ ਪਿੱਛੇ ਬੈਠੇ
ਤੁਹਾਨੂੰ ਸਪੀਡ ਵੀ ਸਮਝ ਆ ਜਾਂਦੀ ਹੈ, ਹੈਲਮਟ ਵੀ ਪਿੱਛੇ ਪਏ ਨੂੰ ਸਮਝ ਆ ਜਾਂਦੀ ਹੈ, ਤੇ ਬਾਹਰ ਅਸੀਂ ਸ਼ੀਸ਼ਾ ਡਾਊਨ ਕਰਕੇ ਕੂੜਾ ਵੀ ਨਹੀਂ ਸੁੱਟਦੇ।
ਠੀਕ ਹੈ, ਠੀਕ ਹੈ। ਡਰ ਮਨ 'ਚ ਹੁੰਦਾ ਵੀ ਹਨਾ। ਬਿਲਕੁਲ ਬਿਲਕੁਲ।
ਯਾਨੀ ਜੇ ਉਹ ਸਰਹੱਦ ਤੇ ਸਾਨੂੰ ਆਪਣੇ ਫਰਜ਼ ਸਮਝ ਆ ਜਾਂਦੇ ਆ, ਤਾਂ ਜਿਸ ਦਿਨ ਪੰਜਾਬ ਨੂੰ ਅਸੀਂ ਆਪਣੀ ਮਾਂ ਸਮਝ ਕੇ ਕਰਾਂਗੇ ਤਾਂ ਅਸੀਂ ਸਫਾਈ ਰੱਖ ਲਵਾਂਗੇ।
ਠੀਕ ਹੈ।
ਅਜੇ ਉਹ ਜਿਹੜਾ ਪਿਆਰ ਹੁੰਦਾ ਸੀ, ਉਹ ਜਜ਼ਬਾ ਹੁੰਦਾ ਸੀ ਵੀ ਮੇਰੀ ਥਾਂ, ਮੇਰੀ ਜ਼ਮੀਨ, ਉਹ ਤਾਂ ਗਾਇਬ ਜੇ।
ਹੂੰ ਹੂੰ ਠੀਕ ਹੈ।
ਭਾਵੇਂ ਸਭ ਨੂੰ ਸੱਟ ਵੱਜਦੀ ਹੋਵੇ, ਪਰ ਅਸੀਂ ਅੱਜ ਵੀ ਕੂੜਾ ਘਰ ਦਾ ਬਾਹਰ, ਅਗਲੇ ਦੇ ਬਾਹਰ, ਘਰ ਦੇ ਬਾਹਰ ਰੱਖ ਦਿੰਦੇ ਹਾਂ। ਕਿਉਂ ਨਹੀਂ ਉਹੀ ਕੂੜਾ ਆਪਾਂ ਡਸਟਬਿਨ 'ਚ ਪਾ ਕੇ ਰੱਖ ਸਕਦੇ? ਕਿਉਂਕਿ ਅਸੀਂ ਉਹ ਪਿਆਰ ਅਜੇ ਤੱਕ ਪੈਦਾ ਹੀ ਨਹੀਂ ਕਰ ਸਕੇ। ਅਸੀਂ ਹਮੇਸ਼ਾ ਹੀ ਸੋਚਦੇ ਹਾਂ ਕਿ ਅਸੀਂ ਤਾਂ ਬੇਗਾਨੇ ਪੁੱਤ ਹਾਂ। ਗਲਤ ਗੱਲ ਏ। ਜਦੋਂ ਆਪਣੀ ਸਮਝ ਕੇ ਇਸ ਧਰਤੀ ਤੇ ਬੈਠੇ ਹੋਵਾਂਗੇ, ਉੱਦਣ ਸਾਨੂੰ ਦਿਸੇਗਾ ਕਿ ਜੇ ਅਸੀਂ ਹੱਕ ਮੰਗ ਰਹੇ ਹਾਂ ਤਾਂ ਭਾਈ ਅਸੀਂ ਵਾਪਸ ਵੀ ਕੁਝ ਦੇਣਾ ਹੁੰਦਾ ਇਸ ਧਰਤੀ ਨੂੰ ਪ੍ਰਫੁੱਲਿਤ।
ਹੂੰ ਦੇਣਾ, ਬਿਲਕੁਲ ਦੇਣਾ, ਬਿਲਕੁਲ।
ਕਿਉਂਕਿ ਵੇਖੋ ਨਾ, ਇਹ ਧਰਤੀ ਤੁਹਾਨੂੰ ਮੈਨੂੰ ਜਦੋਂ ਮਿਲੀ ਸੀ, ਪਾਣੀ ਇੰਨਾ ਪਲੀਤ ਨਹੀਂ ਸੀ, ਹਵਾ ਇੰਨੀ ਪਲੀਤ ਨਹੀਂ ਸੀ, ਤਾਂ ਕੌਣ ਨੇ ਕਰਨ ਵਾਲੇ?
ਨਹੀਂ ਸੀ, ਦੂਸ਼ਿਤ। ਹੂੰ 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 ਅਸੀਂ ਲੋਕ, ਬਿਲਕੁਲ ਬਿਲਕੁਲ।
ਅਸੀਂ ਆ ਨਾ, ਅਸੀਂ ਹੋਈ ਹਾਂ। ਪਰ ਕਿਉਂਕਿ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਅਸੀਂ ਆਪਣੀ ਅਗਲੀ ਤੀਜੀ ਪੁਸ਼ਤ ਇੱਥੇ ਜ਼ਿੰਦਾ ਹੀ ਨਹੀਂ ਰੱਖ ਸਕਾਂਗੇ ਜੋ ਹਾਲ ਕਰ ਰਹੇ ਹਾਂ।
ਨਹੀਂ ਰੱਖ ਸਕਦੇ, ਬਹੁਤ ਚਿੰਤਾ ਦਾ ਵਿਸ਼ਾ, ਵੱਡੀ ਚਿੰਤਾ।
ਉਹ ਇੰਨੀ ਵੱਡੀ ਗੱਲ ਹੈ ਕਿ ਜਿਹੜੀ ਸਾਨੂੰ ਸਮਝ ਹੀ ਨਹੀਂ ਆ ਰਹੀ।
ਬਿਲਕੁਲ।
ਸੋ ਪਹਿਲੀ ਗੱਲ ਤਾਂ ਪੰਜਾਬ ਨੂੰ ਅਸੀਂ ਆਪਣਾ ਸਮਝੀਏ, ਇਹਨੂੰ ਸਮਝੀਏ ਕਿ ਸਾਡੇ ਵੱਡੇ ਵਡੇਰਿਆਂ ਨੇ ਇੱਥੇ ਪਸੀਨਾ ਰੋੜਿਆ, ਲਹੂ ਰੋੜਿਆ, ਸਾਡੀ ਥਾਂ ਹੈ। ਜਦੋਂ ਇਹ ਪਿਆਰ ਜਾਗੇਗਾ ਨਾ, ਉਸ ਦਿਨ ਤੁਸੀਂ ਦੇਖੋਗੇ ਇਹ ਬਹੁਤ ਤਬਦੀਲੀ ਦਿਸੇ।
ਠੀਕ ਹੈ। ਮੈਡਮ, ਇੱਕ ਆਖਰੀ ਸਵਾਲ ਤੁਹਾਡੇ ਤੋਂ ਕਰੂੰਗਾ। ਤੁਸੀਂ ਪ੍ਰਵਾਸੀਆਂ ਦੀ ਗੱਲ ਕਰ ਦਿੱਤੀ, ਤੁਸੀਂ ਸਟਾਰਟਿੰਗ ਦੇ ਵਿੱਚ ਇੱਕ ਭਰੂਣ ਹੱਤਿਆ ਦਾ ਮੁੱਦਾ ਚੁੱਕਿਆ ਸੀ, ਬਹੁਤ ਅਹਿਮ ਮੁੱਦਾ ਸੀ ਉਹ, ਲੜਕੀਆਂ ਨੂੰ ਕੁੱਖ ਦੇ ਵਿੱਚ ਮਾਰਿਆ ਜਾਂਦਾ ਸੀ। ਤੇ ਜਦੋਂ ਤੁਸੀਂ ਮੈਡਮ ਉਹ ਮੁੱਦਾ ਚੁੱਕਿਆ ਸੀ ਤਾਂ ਕਾਫੀ ਸਾਲ ਬੀਤ ਗਏ, ਕੀ ਲੱਗਦਾ ਸੁਧਾਰ ਹੋਇਆ ਤੇ ਲੜਕੀਆਂ ਦੀ ਤਾਦਾਦ ਹੁਣ ਮੁੰਡਿਆਂ ਦੇ ਨਾਲੋਂ ਵਧੀ ਹੈ?
ਬਿਲਕੁਲ ਜੀ, ਮੈਂ ਸ਼ੁਕਰਗੁਜ਼ਾਰ ਤਹਿ ਦਿਲੋਂ ਮੀਡੀਆ ਦੀ ਹਾਂ। ਮੈਂ ਤੁਹਾਨੂੰ 35 ਸਾਲ ਦਾ ਤਜਰਬਾ ਦੱਸਣ ਲੱਗੀ ਹਾਂ, ਕੋਈ ਇੱਕ ਅੱਧ ਦਿਨ ਦਾ ਨਹੀਂ, ਕਿ ਜਦੋਂ ਮੈਂ ਸ਼ੁਰੂ ਹੋਈ ਸੀ, ਤੁਸੀਂ ਬੇਸ਼ੱਕ 35 ਸਾਲ ਪਿਛਾਂਹ ਝਾਤ ਮਾਰ ਲਿਓ, ਤੁਹਾਨੂੰ ਨਹੀਂ ਦਿਸੇਗਾ ਕੋਈ ਇਸ ਵਿਸ਼ੇ ਤੇ ਕੰਮ ਕਰ ਰਿਹਾ ਸੀ। ਪਰ ਜਿਸ ਢੰਗ ਨਾਲ, ਕਿਉਂਕਿ ਇਕੱਲੇ ਤਾਂ ਕੋਈ ਚੀਜ਼ ਹਾਸਲ ਹੋ ਹੀ ਨਹੀਂ ਸਕਦੀ, ਲੋਕ ਨਹੀਂ ਸਨ ਜੁੜੇ, ਮੈਂ ਬੜੀ ਸਪਸ਼ਟ ਤੁਹਾਨੂੰ ਦੱਸ ਰਹੀ ਹਾਂ, ਪਰ ਜਿਸ ਢੰਗ ਨਾਲ ਸਪੋਰਟ ਮੇਰੇ ਨਾਲ ਮੀਡੀਆ ਦੇ ਸੂਝਵਾਨ ਲੋਕ ਤੁਰੇ ਸਨ, ਉਹੀ ਜੇ ਅੱਜ ਅਸਲ ਜਿਹੜਾ ਅਸੀਂ ਇਸ ਦਾ ਸਿਹਰਾ ਮੈਂ ਮੀਡੀਆ ਨੂੰ ਹੀ ਦਿੰਦੀ ਹਾਂ ਕਿ ਉਹ ਨਾਲ ਜੁੜੇ, ਉਹਨਾਂ ਨੇ ਇਹ ਚੀਜ਼ ਕੇਸ ਉਜਾਗਰ ਕੀਤੇ, ਲੋਕਾਂ ਨੂੰ ਡਰ ਜਾਂ ਭੈ ਪਿਆ ਵੀ ਨਹੀਂ ਕਰਨਾ, ਤੇ ਉਹਨਾਂ ਨੂੰ ਅਵੇਅਰਨੈਸ ਵੀ ਹੋਈ।
ਠੀਕ ਹੈ। ਹੂੰ ਹੂੰ ਜੀ ਜੀ
ਸੋ ਉਹੀ ਕਾਰਨ ਸੀ ਕਿ ਅੱਜ ਭਾਵੇਂ ਇਹ ਚੱਲ ਰਿਹਾ, ਮੈਂ ਬਿਲਕੁਲ ਇਸ ਤੋਂ ਇਨਕਾਰੀ ਨਹੀਂ ਕਿ ਬੰਦ ਹੋ ਚੁੱਕਾ, ਸੰਪੂਰਨ ਰੂਪ ਵਿੱਚ ਨਹੀਂ ਹੋਇਆ, ਪਰ ਬਹੁਤ ਘਟਿਆ ਜੇ। ਤੇ ਉਹ ਅਸਰ ਵਾਕਈ ਇੱਕ ਡਰ ਵੀ ਜੇ ਉਹਨਾਂ ਨੂੰ ਮੀਡੀਆ ਦਾ ਕਿ ਜੇ ਅਸੀਂ ਕਿਤੇ ਇਹ ਫੜੇ ਗਏ ਤਾਂ ਫਿਰ ਸਾਨੂੰ ਕੁਛ ਨਾ ਕੁਛ ਸ਼ਿਕੰਜਾ ਕੱਸਿਆ ਜਾਏਗਾ।
ਹੂੰ
ਸੋ ਉਹੀ ਗੱਲ ਹੁੰਦੀ ਹੈ ਜੀ, ਕੈਰਟ ਐਂਡ ਸਟਿੱਕ ਜਦੋਂ ਕੁਛ ਕਰਨਾ ਹੁੰਦਾ ਜੇ। ਸੋ ਇਹ ਰੋਲ ਤਾਂ ਮੈਂ ਸਿਹਰਾ ਤਾਂ ਮੀਡੀਆ ਸਿਰ ਦਿੱਤਾ ਕਿ ਉਹ ਲੱਗੇ ਹੋਏ ਨੇ ਤੇ ਆਪਾਂ ਜ਼ਰੂਰ ਕੁਛ ਨਾ ਕੁਛ ਉਹ ਵੀ ਸਰ ਕਰ ਜਾਵਾਂਗੇ ਜੀ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਹੈ ਨਾ। ਠੀਕ ਹੈ ਜੀ।
ਇੱਕ ਅਹਿਮ ਗੱਲ ਹੋਰ ਮੈਂ ਜ਼ਰੂਰ ਸਾਂਝੀ ਕਰ ਦਿਆਂ, ਜਿਸ ਢੰਗ ਨਾਲ ਉਹਨਾਂ ਦੇ ਘਰਾਂ ਵਿੱਚ ਤੁਸੀਂ ਦੇਖਦੇ ਹੋ, ਪ੍ਰਵਾਸੀਆਂ ਦੇ ਘਰ ਵਿੱਚ 5, 6, 8 ਤੱਕ ਬੱਚੇ ਇਸ ਵੇਲੇ ਜੋ ਅਸੀਂ ਆਮ ਹੀ ਦੇਖ ਰਹੇ ਹਾਂ, ਉਹਦੇ ਵਿੱਚ ਅਹਿਮ ਗੱਲ ਮੈਂ ਇਹ ਦੱਸਣਾ ਚਾਹੁੰਦੀ ਹਾਂ ਜੀ, ਜੋ ਮੁੱਖ ਪੰਨੇ ਤੇ ਖਬਰ ਵੀ ਛਪ ਚੁੱਕੀ ਕਿ ਲੁਧਿਆਣੇ, ਤੇ ਜਲੰਧਰ ਦੇ ਅੱਜ ਦੇ ਦਿਨ 15,000 ਵਿਆਹੁਤਾ ਜੋੜੇ 35 ਸਾਲ ਤੋਂ ਛੋਟੀ ਉਮਰ ਦੇ ਨੇ ਜਿਹੜੇ ਇਨਫਰਟੀਲਿਟੀ ਦਾ ਇਲਾਜ ਕਰਵਾ ਰਹੇ ਨੇ। ਸੋ ਸੋਚ ਲਓ ਜੀ, ਪੰਜਾਬੀ ਜਿਹੜੇ ਉਹ ਨਪੁੰਸਕ ਬਣਨ ਵੱਲ ਤੁਰੇ ਹੋਏ ਨੇ ਤੇ ਉਧਰ 8-8 ਨਿਆਣੇ, ਜ਼ਰਾ ਕੁ ਸੋਚ ਲਿਓ ਜੀ ਅਗਲੇ 20 ਸਾਲਾਂ ਬਾਅਦ ਤਸਵੀਰ ਕੀ ਬਣਨੀ
ਆਬਾਦੀ ਵੱਧ ਰਹੀ ਹੈ। ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ। ਸੋ ਇਹ ਸਨ ਸਾਡੇ ਨਾਲ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਤੋਂ, ਤੇ ਅੱਗੇ ਸਮਾਜ ਸੇਵਕ ਤੇ ਨਾਲ ਹੀ ਡਾਕਟਰ ਤੇ ਨਾਲ ਹੀ ਬਹੁਤ ਅਹਿਮ ਮੁੱਦੇ ਨੇ ਜਿਹੜੇ ਪੰਜਾਬ ਦੇ ਗੰਭੀਰ ਮੁੱਦੇ ਸਨ, ਜਿਨ੍ਹਾਂ ਦੇ ਵਿੱਚ ਭਰੂਣ ਹੱਤਿਆ ਦੇ ਇੱਕ ਅਹਿਮ ਮੁੱਦਾ ਸੀ, ਉਹਦੇ ਉੱਤੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਨਾਲ ਹੀ ਹੁਣ ਫਰਕ ਹੈ ਜਿਹੜਾ ਪੈਂਦਾ ਦਿਖਾਈ ਦਿਆ, ਇਹਨਾਂ ਦੇ ਮੁੱਦੇ ਨੂੰ ਬੂਰ ਪੈ ਗਿਆ ਤੇ ਲੜਕੀਆਂ ਦੀ ਤਾਦਾਦ ਹੈ ਜਿਹੜੀ ਲੜਕਿਆਂ ਨਾਲੋਂ ਵਧੀਆ। ਤੇ ਨਾਲ ਹੀ ਹੁਣ ਇੱਕ ਹੋਰ ਗੰਭੀਰ ਮੁੱਦਾ ਸੀ ਜਿਹੜਾ ਪ੍ਰਵਾਸੀ ਭਾਈਚਾਰੇ ਦੀ ਤਾਦਾਦ ਜਿਹੜੀ ਵੱਧਦੀ ਜਾ ਰਹੀ ਹੈ ਪੰਜਾਬ ਦੇ ਉੱਤੇ, ਉਸ ਦੇ ਉੱਤੇ ਚਿੰਤਾ ਪ੍ਰਗਟ ਕੀਤੀ ਹੈ ਤੇ ਨਾਲ ਹੀ ਅਪੀਲ ਕੀਤੀ ਹੈ ਕਿ ਜੋ ਇਹ ਵਰਤਾਂਤ ਹੈ ਜਿਹੜਾ ਚੱਲ ਰਿਹਾ, ਦੁਖਾਂਤ ਹੈ, ਇਸ ਦੇ ਉੱਤੇ ਨੱਥ ਪੈਣੀ ਚਾਹੀਦੀ ਹੈ। ਸੋ ਤਜਿੰਦਰ ਸਿੰਘ, ਅਨਮਿਊਟ ਟੀਵੀ ਲਈ ਬਹੁਤ ਬਹੁਤ ਧੰਨਵਾਦ।